ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਵਧੀਆ ਫਾਰਮ YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਵਡਾਲਾ, ਤਹਿਸੀਲ ਮਜੀਠਾ ਤੇ ਜ਼ਿਲ੍ਹਾ ਅੰਮ੍ਰਿਤਸਰ, ਗੁਰਸੇਵਕ ਵੀਰ ਕੋਲ ਆਪਾਂ ਆਏ ਆ ਤੇ ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ 3 ਗਾਵਾਂ ਦਿਖਾਉਣੀਆਂ ਵਾ ਤੇ ਇੱਕ ਕੱਟੀ ਤੁਹਾਨੂੰ ਦਿਖਾਉਣੀ ਆ, ਜਿਨ੍ਹਾਂ ਵਿੱਚੋਂ ਗਾਂ ਇੱਕ ਬੱਚੇ ਵਾਲੀ ਆ ਤੇ ਬਾਕੀ ਬੱਚੇ ਤੋਂ ਬਿਨਾਂ ਹੀ ਆ। ਤੇ ਗੱਲਬਾਤ ਹੁਣ ਕਰਦੇ ਆ ਤੇ ਪੁੱਛਦੇ ਸਾਰੀ ਡਿਟੇਲ। ਬਾਕੀ ਵੀਡੀਓ ਤੋਂ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਇਹੀ ਹੁੰਦੀ ਆ ਵੀ ਆਪਣੀ ਇੱਥੇ ਆ ਕੇ 2 ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ ਵੀਡੀਓ ਕਾਲ ਤੇ ਆਪਣੀ ਚਵਾਈ ਕਰਾ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ, ਕਿਰਪਾ। ਤੁਸੀਂ ਸੁਣਾਓ, ਠੀਕ ਠਾਕ ਜੇ?
ਸਭ ਠੀਕ ਠਾਕ ਜੀ। ਤੇ ਨਾਮ ਦੱਸ ਦਿਓ ਫਿਰ ਇੱਕ ਵਾਰੀ।
ਨਾਮ ਵੀਰ ਜੀ ਆਪਣਾ ਗੁਰਸੇਵਕ ਸਿੰਘ, ਪਿੰਡ ਭੋਮਾ ਵਡਾਲਾ, ਤਹਿਸੀਲ ਮਜੀਠਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ, ਤੇ ਫੋਨ ਨੰਬਰ ਹੀ ਬੋਲ ਦਿਓ।
ਫੋਨ ਨੰਬਰ ਹੈਗਾ 8973344841।
ਠੀਕ ਹੈ ਜੀ।
ਹਾਂਜੀ ਵੀਰ ਜੀ।
ਤੇ ਅੱਜ ਹੈਗੀਆਂ ਵਾ 3 ਗਾਵਾਂ ਹਨਾ?
ਹਾਂਜੀ ਹਾਂਜੀ ਵੀਰ, ਚੰਗੇ ਰਿਕਾਰਡ ਵਾਲੀਆਂ ਚੰਗੀਆਂ ਵੱਛੀਆਂ ਲਿਆਂਦੀਆਂ ਲੱਭ ਕੇ।
ਠੀਕ ਹੈ ਜੀ।
ਹਾਂਜੀ।
ਤੇ ਚਲੋ ਸ਼ੁਰੂਆਤ ਜਿਹੜੀ ਪਹਿਲੇ ਨੰਬਰ ਤੇ ਹੀ ਆ, ਇੱਥੋਂ ਹੀ ਕਰ ਲਈਏ। ਚੰਗੇ ਕੱਦ ਕਾਠ 'ਚ ਆ। ਕਿੰਨਾ ਚਿਰ ਹੋ ਗਿਆ ਜੀ ਇਹਨਾਂ ਸੂਈ ਨੂੰ?
ਇਹਨੂੰ ਸੂਈ ਨੂੰ ਵੀਰ ਜੀ ਹਫਤਾ ਹੋ ਗਿਆ ਜੀ।
ਤੇ ਕਿੰਨਾ ਦੁੱਧ ਤਿਆਰ ਕਰ ਗਈ ਜੀ?
ਇਹ ਟਾਈਮ ਵੀਰ ਜੀ ਨੈਟ ਜਿਹੜਾ ਕੋਈ ਬੋਲਾ ਮੰਨ ਲੇ, ਕੋਈ ਦੁੱਧ ਮੰਨ ਲੇ, 15 ਲੀਟਰ ਤਿਆਰ ਜੀ।
ਤਿਆਰ ਬਿਲਕੁਲ?
ਬਿਲਕੁਲ, ਤਿੰਨ ਟਾਈਮ ਚੋ ਕੇ ਖੜੇ ਵੀਰ ਕੋਈ।
ਕਿੰਨਾ ਕੁ ਦੁੱਧ ਕਰੀ ਜਾਊਗੀ?
ਦੁੱਧ ਵੀਰ ਜੀ ਗਾੜੀ ਤੇ ਹੁਣ ਇਹਨਾਂ ਦਾ ਟਾਈਮ ਹੈ, ਤੁਹਾਨੂੰ ਪਤਾ ਹੀ ਆ।
ਹਾਂਜੀ,
ਚਲੋ ਆਪਾਂ ਬਹੁਤਾ ਨਹੀਂ ਕਹਿਣਾ, 20-25 ਕਿਲੋ, ਜ਼ਿਆਦਾ 18-19 ਕਿਲੋ ਦੁੱਧ ਪਾਊਗੀ।
ਠੀਕ ਹੈ ਜੀ।
ਹਾਂਜੀ ਹਾਂਜੀ। ਬਾਕੀ ਵੀਰੇ ਦੁੱਧ ਜਿਹੜਾ ਸਾਂਭਦਾ ਤੁਹਾਨੂੰ ਪਤਾ ਜੇ।
ਤੋਰੋ ਹਾਂ।
ਤੇ ਬਾਕੀ ਵੱਛੀ ਦਾ ਪ੍ਰਿੰਟ ਵਿਖਾ ਦਿਓ, ਕੱਦ ਕਾਠ ਵੇਖੋ ਤੇ ਨਸਲ ਜਾਤ ਵੇਖਿਓ।
ਠੀਕ ਹੈ ਜੀ। ਹਾਂਜੀ, ਤੋਰ ਦਿਓ ਇੱਕ ਵਾਰੀ। ਆਹ ਬੱਚਾ ਜੀ ਇਹਦਾ, ਕੰਧ ਨਾਲ ਬੱਚਾ ਜਿਹੜਾ। ਬਾਕੀ ਸੋਹਣੀ ਵੈੜ ਆ, ਕੱਦ ਕਾਠ 'ਚ ਚੰਗੀ ਆ। ਆ ਚਿਹਰਾ ਵੀ ਦੇਖ ਸਕਦੇ ਜੀ।
ਬਾਕੀ ਵੀਰੇ ਬੂਥੀ ਉਹ ਕਿੱਡੀ ਸੋਹਣੀ ਆ। ਇਹੋ ਡੰਗਰ ਹਰਪ੍ਰੀਤ ਵੀਰ ਜੀ ਘਰ ਬੱਝਾ ਸੋਹਣਾ ਲੱਗਦਾ ਵਾ।
ਠੀਕ ਹੈ ਜੀ। ਚਲੋ ਲੈ ਜਾਓ ਫਿਰ।
ਹਾਂਜੀ, ਬਾਕੀ ਕੱਦ ਕਾਠ ਵੀ ਪੂਰਾ ਜਵਾਨ ਜੀ।
ਤੇ ਆਹ ਥਣ ਦੇ ਦੇਖ ਸਕਦੇ ਲਾਗੇ ਤੋਂ ਇੱਕ ਵਾਰੀ ਥਣਾਂ ਦਾ ਸਾਈਜ਼ ਕਿਆ। ਬਾਕੀ ਇਹ ਆ ਵੀ ਪਸਮਾ ਕੇ ਥਣ ਵਧੀਆ ਤਿਆਰ ਕਰੂਗੀ ਤੇ ਮਿਲਕ ਵੇਨ ਵੀ ਚੰਗੀ ਦਿਖਣ ਦੀ ਆ। ਆਹ ਦੇਖ ਸਕਦੇ ਠੰਡੀ ਧੀਰੀ ਆ ਉਤਰਾਂ ਵੀ। ਕਿੰਨਾ ਫਿਰ ਰੱਖੀਏ ਵੀਰ ਜੀ ਮੁੱਲ ਇਹਦਾ?
ਵੀਰ ਜੀ ਵੱਛੀ ਤੇ ਤੁਹਾਨੂੰ ਪਤਾ ਇਹੋ ਜਿਹੀਆਂ ਵੱਲੇ ਮੰਡੀ ਦੇ ਵਿੱਚ ਲੱਖ ਲੱਖ ਦੀਆਂ ਵਿਕੀਆਂ ਵਾ, ਤੇ ਸਾਡੇ ਉਹ ਘਰ ਦੇ 70,000 ਰੁਪਏ ਮੰਗਦੇ ਸੀ।
ਅੱਛਾ, ਤੁਸੀਂ ਮੰਗ ਲਓ 1.5 ਲੱਖ।
ਹੁਣ ਤੁਸੀਂ ਦੱਸੋ ਆਪਾਂ ਕਿੰਨੇ ਮੰਗੀਏ? ਨਹੀਂ ਨਹੀਂ ਵੀਰ ਜੀ, ਗੱਲ ਇਹ ਆ ਵੀ ਵੇਖੋ ਹਰ ਇੱਕ ਜੇ ਸਾਨੂੰ ਰੋਟੀ ਬਾਜੇ ਤੇ ਅਗਲੇ ਮਹਿੰਗੀ ਨਾ ਜਾਪੇ, ਰਲ ਮਿਲ ਕੇ ਸਾਰਿਆਂ ਨੂੰ ਚੱਲਣਾ ਚਾਹੀਦਾ।
ਹਾਂਜੀ, ਠੀਕ ਹੈ।
ਮੁੱਲ ਵੀਰੇ ਵੱਛੀ ਦਾ 55,000 ਰੁਪਈਆ ਜੀ, ਬਾਕੀ ਤੁਸੀਂ ਕਰਾ ਲਓ ਮਾਣ।
ਅੱਛਾ, ਕਰ ਦਿਓ ਆਪ ਮਾਨ ਵਿੱਚ।
5000 ਵੀਰ ਛੱਡ ਦਾਂਗੇ।
ਅੱਛਾ, 50 ਦੀ ਦੇ ਦੋਗੇ?
ਹਾਂਜੀ, 50 ਦੀ ਦਾਂਗੇ।
ਛੋਟ ਕਰ ਦਈਏ ਵਿੱਚ ਹੋਰ?
ਕਰ ਦਿਓ ਵੀਰ ਜੀ, ਕੋਈ ਗੱਲ ਨਹੀਂ ਜੀ, ਇੱਕੋ ਹੀ ਗੱਲ।
ਇੱਕੋ ਗੱਲ, 5 ਹੀ ਹੋਰ ਛੱਡ ਦਈਏ, ਪੂਰੇ 45 ਦੇ ਦਈਏ ਫਿਰ।
ਉਹਦੇ 'ਚ ਵੀਰ ਜੀ ਥੋੜਾ ਬਹੁਤਾ ਵੀਰ ਭਰਾ ਮਾਣ ਕਰਾਂਗੇ, ਬਾਕੀ ਇਹ ਮੁੱਲ 'ਚ ਇਹੋ ਜਿਹੀ ਵੈੜ ਨਹੀਂ ਜੇ ਮਿਲਣੀ, ਜਿਹਨੂੰ ਜਾਤ ਨਸਲ ਦੀ ਪਰਖ ਉਹਨੇ ਆਪੇ ਵੇਖ ਲੈਣਾ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਵੀਰ ਜੀ।
ਤੇ ਜਿਹੜੀ ਹੁਣ ਇਸ ਤੋਂ ਬਾਅਦ ਇੱਕ ਵੈੜ ਤੁਹਾਨੂੰ ਹੋਰ ਦਿਖਾਉਣੀ ਆ, ਉਹ ਵੀ ਕਾਫੀ ਖੂਬਸੂਰਤ ਹੈ ਜਿਹੜੀ ਹੈਗੀ, ਤੇ ਭਾਵੇਂ ਬੱਚੇ ਤੋਂ ਬਿਨਾਂ ਸਾਂਭੀ ਘੱਟ ਆ ਕਿਸੇ ਨੇ, ਪਰ ਇਹ ਆ ਵੀ ਜਿੱਦਣ ਆਪਣੇ ਜੋਬਨ ਚ ਹੋਊਗੀ, ਜਿੱਦਣ ਪੂਰੀ ਸੱਜਰ ਸੂਈ ਹੋਣੀ, ਚੰਗੀ ਤਿਆਰ ਹੋਈ ਹੋਣੀ ਆ।
ਇਹ ਵੀਰ ਜੀ ਵੈੜ ਹੈ ਹੁਣ ਇਸ ਟਾਈਮ ਤੋਕੜਿਆ, ਤੇ ਇਹ ਵੀਰ ਜੀ ਵੈੜ ਬੜੇ ਆਪਣੇ ਬਰੀਡਰ ਵੱਡੇ ਆ, ਉਹਨਾਂ ਕੋਲ ਗਈ ਸੀ, ਪਰ ਜਦੋਂ ਗਈ ਗਾੜੀ ਘਰ ਵਾਲਿਆਂ ਸਾਂਭੀ ਨਹੀਂ ਮਾਸਾ ਵੀ।
ਹਾਂਜੀ। ਅੱਛਾ, ਠੀਕ ਆ।
ਉਹਨਾਂ ਦੀ ਵੀਰ ਜੀ ਹੁਣ ਲੜਾਈ ਲੜੂਈ ਹੋ ਗਈ ਤੇ ਛੱਬੀਆਂ ਛੁੱਬੀਆਂ ਬਣ ਗਈਆਂ ਸੀ, ਤੇ ਘਰੋਂ ਭਗੌੜੇ ਫਿਰ ਦਬਦਾ ਗੁਆਂਢੀਆਂ ਵਿਚਾਰਿਆਂ ਨੇ, ਮਤਲਬ ਫੜੋ ਜਿਹੜੇ ਦੋ ਚਾਰ ਪੱਠੇ ਪਏ ਪਏ ਆ, ਤੇ ਸਾਂਭੀ ਨਹੀਂ ਗਈ, ਵੰਡ ਤੱਕ ਨਹੀਂ ਮਾਸਾ ਹੀ ਪਿਆ।
ਅੱਛਾ ਅੱਛਾ, ਠੀਕ ਆ,
ਇਹ ਵੀ ਪੂਰੀ ਫੁੱਲ ਬਰੀਡਰ ਨਸਲ ਵਾਲੀ ਆ, ਜਿਹਨੂੰ ਭਰਾ ਨੂੰ ਪਰਖੋਂ ਨੇ ਵੇਖ ਲੈਣੀ ਆ।
ਠੀਕ ਹੈ। ਹੁਣ ਦੁੱਧ ਕਿੰਨਾ ਇਹਦੇ ਕੋਲ?
ਵੀਰ ਜੀ ਦੁੱਧ ਤੇ ਇਹਦੇ ਕੋਲ 8 ਕਿਲੋ ਸੀ, ਪਰ ਕੋਈ ਹੁਣ ਭਰਾ ਸਾਡੇ ਨਾਲ 6 ਕਿਲੋ ਸੌਦਾ ਕਰੇ, 6 ਕਿਲੋ ਪੱਕਾ ਹੋਊਗਾ ਤੇ ਚਵਾਈ ਇੱਕ ਨੰਬਰ ਹੋਊਗੀ।
ਅੱਛਾ ਅੱਛਾ, ਠੀਕ ਹੈ ਜੀ।
ਇਹ ਆ ਵੀ ਗਾੜੀ ਹੁਣ ਪੱਠੇ ਪੁੱਠੇ ਪੈਣ ਡਿਆ ਪੈਣਾ ਤੇ ਵੰਡ ਪੈ ਗਿਆ, ਦੁੱਧ 8-9 ਕਿਲੋ ਫੇਰ ਕਰ ਜਾਣਾ ਇਹਨੇ।
ਹਾਂਜੀ, ਤੋਰ ਦੋ ਫਿਰ ਇਹਨੂੰ।
ਹਾਂਜੀ ਲਿਆ ਬੂ ਓਏ।
ਬਾਕੀ ਇਹ ਆ ਵੀ ਸਾਂਭੀ ਨਹੀਂ ਆ, ਪਰ ਉਤਰਾ ਹੈ ਚੰਗੇ ਰਿਕਾਰਡ ਵਾਲੀ ਆ ਜਿਹੜੀ, ਸੱਜਰ ਨੇ ਦੁੱਧ ਚੰਗਾ ਕੱਢਿਆ ਹੋਊਗਾ। ਅੱਜ ਲੈ ਆਇਓ ਜੀ।
ਫੇਸ ਕੁਆਲਿਟੀ ਯਾਰ ਵੀਰ ਜੀ ਵਿਖਾਓ ਇਹਦੀ ਜਰਾ। ਐਨ ਕਰ ਲਿਆ। ਗੋਦੀ ਵਾਲੀ ਵੱਛੀ ਵੀਰ ਜੂੜਾ ਹੁੰਦਾ ਉੱਤੇ ਤੇ ਆਹ ਵੇਖੋ, ਜਿੰਨਾ ਵੀਰਾਂ ਪਰਖਣਾ ਵੇਖ ਲੈਣਾ।
ਠੀਕ ਹੈ ਜੀ।
ਹਾਂਜੀ,
ਬਾਕੀ ਥਣ ਵੀ ਚੰਗਾ ਲੱਗਾ ਆ ਤੇ ਰੰਗ ਰੂਪ ਦੀ ਵੀ ਚੰਗੀ ਆ। ਹਾਂ, ਦੇਖ ਸਕਦੇ ਥਣਾਂ ਦਾ ਸਾਈਜ਼ ਗਿਆ ਇਹਦਾ ਵੀ,
ਠੰਡੀ ਏਦਾਂ ਵੀਰ ਜੀ ਭਾਵੇਂ ਲਓ, ਬਾਕੀ ਕੱਦ ਕਾਠ ਹੀ ਪੂਰਾ ਫੁੱਲ ਵੀਰ ਜੀ।
ਤੇ ਇਹਦਾ ਵੀ ਜਾਇਜ਼ ਜਿਹਾ ਮੁੱਲ ਕਰਕੇ ਦਈਏ, ਕੋਈ ਸਾਂਭਣ ਵਾਲੇ ਕੋਈ ਲੈ ਜਾਊਗਾ ਤੇ ਗਾਂਹ ਕੋਈ ਤਿਆਰ ਕਰ ਲੂਗਾ।
ਚੱਲ ਪੁੱਤ ਭਰਾਓ। ਵੀਰ ਜੀ ਗੱਲ ਇਹ ਆ ਵੀ ਇਹਨੂੰ ਇੱਕ ਬੋਰੀ ਵੰਡ ਦੀ ਪੈ ਗਈ ਨਾ, ਤੇ ਪੱਠੇ ਪੁੱਠੇ ਖੁੱਲੇ ਪੈ ਗਏ, ਦੁੱਧ ਖੁਸ਼ੀ ਪਾ 9-10 ਕਿਲੋ ਹੀ ਕਰ ਜੇ, ਪਰ 8 ਹੀ ਕਿਲੋ ਗਈ, 8 ਤੋਂ ਮਰਦੀ ਨਹੀਂ ਨਾ ਵਿਚਾਰੀ।
ਹਾਂਜੀ ਹਾਂਜੀ।
ਤੇ ਕੋਈ ਗਾੜੀ ਕੋਈ ਵੀਰ ਸਾਂਭ ਨੂੰ ਟੀਕਾ ਭਰਾ ਦੂਗਾ ਤੇ ਉਹਦੀ ਰਕਮ ਦੀ ਬਣ ਜਾਣੀ ਚੀਜ਼।
ਅੱਛਾ, ਹਾਂਜੀ ਹਾਂਜੀ।
ਤੇ ਮੁੱਲ ਤੇ ਵੀਰ ਜੀ ਕਰਾਉਣ ਨੂੰ ਇਹੋ ਜਿਹੇ ਵੱਛੀਆਂ ਭਾਵੇਂ ਕੰਜ ਵੱਛੀਆਂ ਲੈ ਜਾਈਏ, ਲੋਕੀ 20-20 ਹਜ਼ਾਰ ਮੰਗਦੇ ਆ, ਮੁੱਲ ਇਹਦਾ 18,000 ਬਾਕੀ ਕਰਾ ਲਓ ਮਾਨਤਾ ਤੁਸੀਂ
ਕਰ ਦੋ ਵਿੱਚ ਮਾਨਤਾਨ ਜੱਸ ਨੂੰ, 15 ਹੀ ਦੇ ਦਈਏ ਫਿਰ।
ਕਰਾ ਲਓ ਵੀਰ ਜੀ, ਕੋਈ ਗੱਲ ਨਹੀਂ ਜੇ। ਉਹ 'ਚ ਵੀਰੇ ਛੋਟ ਛੋਟ ਆਪਾਂ ਕਰ ਦਾਂਗੇ, ਕੋਈ ਵੀਰ ਭਰਾ ਫੋਨ ਕਰੂਗਾ ਨਾ।
ਅੱਛਾ,
ਬਾਕੀ ਵੀਰ ਕੋਈ ਬਹੁਤਾ ਜ਼ੋਰ ਆ, ਜਿਹਨੂੰ ਡੰਗਰ ਦੀ ਪਰਖਿਆ ਬਰੀਡ ਬਾਰੇ ਪਤਾ ਵਾ, ਉਹ ਮੇਰਾ ਵੀਰ ਫੋਨ ਲਾਵੇ।
ਹਾਂਜੀ, ਠੀਕ ਹੈ ਜੀ।
ਹਾਂਜੀ,
ਤੇ ਹੁਣ ਇੱਕ ਗਾਂ ਹੋਰ ਹੈਗੀ ਆ, ਇਹਦੇ ਕੋਲ ਕਿੰਨਾ ਜੀ ਦੁੱਧ?
ਇਹਦੇ ਕੋਲ ਵੀਰੇ 6 ਕਿਲੋ ਜੇ।
6 ਕਿਲੋ ਹੈਗਾ ਪੱਕਾ ਦੁੱਧ?
ਵੀਰੇ ਦੋਵੇਂ ਟਾਈਮ ਚੋ ਕੇ ਖੜੋ, ਆਪਾਂ ਤਾਂ ਇਹੋ ਬੇਨਤੀ ਕਰਦੇ ਕਿਤੋਂ ਵੀ ਡੰਗਰ ਰਹਿਣਾ, ਦੋ ਟਾਈਮ ਚਵਾਈ ਕਰੋ ਫਿਰ ਡੰਗਰ ਖੜੋ, ਪੈਸਾ ਬੜਾ ਔਖਾ ਬਣਦਾ ਜੀ।
ਅੱਛਾ, ਤੋਰੋ ਫਿਰ ਇਹਨਾਂ ਨੂੰ।
ਤੋਰ ਬਾਊ ਓਏ।
ਅੱਜ ਲੈ ਆਓ।
ਤੇ ਇਹਦਾ ਫਿਰ ਮੁੱਲ?
ਇਹਦਾ ਵੀਰ ਜੀ ਮੁੱਲ ਜਾਇਜ਼ ਆ, ਨਿੱਕਾ ਜਿਹਾ ਮੁੱਲ। ਇਹ ਮਤਲਬ 4 ਮਹੀਨੇ ਰੋਕੇ ਫੇਰ ਬੰਦਾ ਭਾਵੇਂ ਉਹਨੇ ਦੀ ਵੇਚ ਲੇ।
ਹਾਂਜੀ।
ਇਹ ਵੀਰ ਜੀ 12,000 ਦੀ ਜੀ।
12,000 ਦੀ ਹੈ।
ਹਾਂਜੀ।
ਕਰ ਦੋ ਯਸ ਨੋ ਇਹ ਵੀ।
ਕਰ ਦੋ ਵੀਰ ਜੀ, ਤੁਸੀਂ ਕਰ ਦੋ ਜਿੱਦਾਂ ਤੁਹਾਨੂੰ ਚੰਗਾ ਲੱਗਦਾ।
ਪੂਰੇ 10 ਦੀ ਦੇ ਦਈਏ ਫਿਰ।
ਚਲੋ ਵੀਰ ਜੀ, ਉਹ ਤੋਂ ਛੋੜ ਕਰਾਂਗੇ ਫਿਰ 200 ਰੁਪਈਆ।
ਠੀਕ ਹੈ ਜੀ।
ਹਾਂਜੀ, ਹੁਣ ਮੇਰਾ ਵੀਰ ਉਹ ਫੋਨ ਲਾਵੇ ਜਿਹਨੂੰ 10 ਦੀ ਚੰਗੀ ਲੱਗਦੀ ਆ।
ਠੀਕ ਹੈ ਜੀ।
ਹਾਂਜੀ ਹਾਂਜੀ ਵੀਰ ਜੀ।
ਤੇ ਕੱਟੀ ਵੀ ਰਹਿ ਗਈ ਜੀ, ਉਹ ਵੀ ਦਿਖਾ ਦਈਏ।
ਆਹ ਵੇਖ ਲਓ ਵੀਰ ਜੀ।
ਆ ਜੋ ਵੀ ਆ ਤੁਹਾਡੇ ਸਾਹਮਣੇ ਹੀ ਆ।
ਖੋਲ ਮੁੰਡਿਆਂ ਨੂੰ ਓਏ।
ਇਹ ਘਰ ਦੀ ਕਿ ਲਿਆਂਦੀ ਜੀ?
ਇਹ ਵੀਰ ਜੀ ਲਿਆਂਦੀ ਆ।
ਅੱਛਾ।
ਹਾਂਜੀ, ਇਹ ਹੁਣੇ ਲਿਆਂਦੀ ਵੀਰ ਜੀ ਹਲੇ।
ਅੱਛਾ।
ਭਾਈ ਹੁਣ ਨੱਥ ਨੁੱਥ ਨਹੀਂ ਕੱਢੀ ਅਜੇ।
ਠੀਕ ਆ।
ਹਾਂਜੀ।
ਅੱਜ ਲੈ ਆਇਓ। ਪਤਾ ਕਿੰਨੀ ਕੁ ਉਮਰ ਹੋ ਗਈ ਇਹਦੀ?
ਉਮਰ ਵੀਰ ਜੀ ਕੋਈ ਆਪਣਾ ਆਈਡੀਆ ਲਾ ਲੇ, ਕੋਈ ਵੀਰ ਆਪਣੀ ਸਮਝ ਕਰੇ।
ਹਾਂਜੀ।
ਇਹ ਤਾਂ ਆਪਾਂ ਜਾਨ ਹੀ ਬਚਾਈ ਆ।
ਹਾਂਜੀ।
ਤੇ ਜਿਹਨੂੰ ਚੰਗੀ ਲੱਗਦੀ ਮੇਰਾ ਵੀਰ ਫੋਨ ਤੇ ਗੱਲ ਕਰ ਲੇ, ਤੇ ਰੇਟ ਦਾ ਫੋਨ ਤੇ ਹੋ ਜਾਊਗਾ।
ਅੱਛਾ। ਅੱਛਾ।
ਹਾਂਜੀ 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 ਵੀਰ ਜੀ।
ਠੀਕ ਹੈ, ਫੋਨ ਲਾ ਕੇ ਪੁੱਛ ਲਿਆ ਨਾ। ਠੀਕ ਹੈ। ਤੇ ਗਾਵਾਂ ਇਹ ਆ ਵੀ ਤੁਹਾਡੇ ਘਰੋਂ ਚੁਆਈ ਕਰਕੇ।
ਦੋਵੇਂ ਟਾਈਮ ਵੀਰ 2-3 ਟਾਈਮ ਚਵਾਈ ਕਰੋ। ਕੋਈ ਵੀਰ ਪੱਕਾ ਬਿਆਨਾ ਪਿਆ 5000 ਰੁਪਈਆ ਨੂੰ ਸਾਈ ਪਾਵੇ, ਦੋ ਛੜ ਭਾਵੇਂ 2 ਦਿਨ ਹੀ ਚੋਂਦਾ ਰਵੇ।
ਅੱਛਾ। ਠੀਕ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ ਵੀਰ ਜੀ। ਤੇ ਬਾਕੀ ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ। ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਵੇਚ ਚਾਖ ਕੇ ਪਸ਼ੂ ਖਰੀਦੋ ਜੀ।